मा बाल लड़की जो किर हरदेे सिं पारागढ़ तो तू ने सो उन्ह ने सानू दसा कि इस लड़की स्कूल गई है उन्ती जुलाई में एक महीना हो चला पर घर वापस नहीं मुड़ी ਉਸ ਤੋਂ ਬਾਅਦ ਇਹਨਾਂ ਨੇ ਪੁਲਿਸ ਥਾਣੇ ਕੰਪਲੇਨ ਲਖਾਈ ਹੈ ਪਹਿਲੇ ਤੇ 10 ਦਿਨ ਉਹਨਾਂ ਨੇ ਕੰਪਲੇਨ ਹੀ ਨਹੀਂ ਕੀਤੀ ਲਿਖੀ ਉਸ ਤੋਂ ਬਾਅਦ ਅਗਰ ਲਖਾਈ ਹੈ ਤਾਂ ਉਸ ਤੋਂ ਬਾਅਦ ਉਹਨਾਂ ਲੋਕ ਕੋਈ ਕਾਰਵਾਈ ਨਹੀਂ ਕੀਤੀ ਗਈ ਕਿਹੜੇ ਇਲਾਕੇ ਦਾ ਮਸਲਾ ਜੀ ਹੈ ਜੀ ਇਹ ਪਿੰਡ ਸਰਗੜਾ ਹੈਗਾ ਚੌਂਕੀ ਕੱਕੜ ਹੈ ਲੋਪੋਕੇ ਥਾਣਾ ਪੈਂਦਾ ਜੀ ਕੀ ਮੰਗ ਕੀ ਕਰਦੇ ਮੰਗ ਇਹ ਹੈ ਕਿ ਇਹਨਾਂ ਨੂੰ ਆਪਣੀ ਬੇਟੀ ਚਾਹੀਦੀ ਹੈ ਹੋਰ ਦੱਸੋ ਮਾਂ ਪਿਓ ਰੋ ਰਹੇ ਨੇ ਜੀ ਸਾਡੀ ਬੇਟੀ ਦਾ ਕੋਈ ਅਤਾ ਪਤਾ ਨਹੀਂ ਹੈ ਸੋ ਇਹਨਾਂ ਨੂੰ ਥੋੜਾ ਸ਼ੱਕ ਵੀ ਹੈ ਉਹ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਕਿਸ ਕਿਸ ਜਗ੍ਹਾ ਤੇ ਇਹਨਾਂ ਨੂੰ ਹੈਗਾ ਨਾ ਇਹ ਤੁਹਾਨੂੰ ਖੁਦ ਦੱਸ ਦੇਣਗੇ ਮੈਂ ਮਤਲਬ ਪੁੱਛ ਕੋਈ ਕਾਰਵਾਈ ਨਹੀਂ ਕਰਦੀ ਫਿਰ ਤੁਹਾਡੀ ਸੁਸਾਇਟੀ ਦੇ ਵੱਲੋਂ ਕੋਈ ਐਕਸ਼ਨ ਜਿਹੜਾ ਅੱਜ ਅੱਗੇ ਬਤਿਕੀ ਰਹੀ ਜਾਏਗੀ ਜੀ ਬਿਲਕੁਲ ਮੈਂ ਤੇ ਹਮੇਸ਼ਾ ਤੋਂ ਸਾਡੀ ਸੁਸਾਇਟੀ ਔਰਤਾਂ ਲੜਕੀਆਂ ਦੇ ਲਈ ਹਮੇਸ਼ਾ ਖੜੀ ਹੈ ਜੇਕਰ ਇਸ ਲੜਕੀ ਨੂੰ ਅਗਰ ਇਨਸਾਫ ਨਹੀਂ ਮਿਲਿਆ ਲੜਕੀ ਵਾਪਸ ਨਹੀਂ ਆਈ ਜਾਂ ਜਿਹੜੇ ਲੜਕੀ ਨੂੰ ਲੈ ਕੇ ਗਏ ਆ ਉਹਨਾਂ ਤੇ ਕਾਰਵਾਈ ਨਾ ਹੋਈ ਗਈ ਤੇ ਅਸੀਂ ਧਰਨਾ ਦੇਵਾਂਗੇ ਆਪਣੀ ਸੁਸਾਇਟੀ ਵੱਲੋਂ ਔਰ ਸਾਡੀ ਕੋਸ਼ਿਸ਼ ਹੋਏਗੀ ਵੂਮਨ ਕਮਿਸ਼ਨ ਵੂਮਨ ਕਮਿਸ਼ਨ ਕੋ ਵੀ ਜਾਈਏ ਔਰ ਇਨਸਾਫ ਚਾਹੁੰਦੇ ਚਾਹੀਦਾ ਕਿਉਂਕਿ ਪਿੱਛੇ ਜੀ ਤੁਸੀਂ ਦੇਖ ਰਹੇ ਹੋ ਕਿੰਨਾ ਕੈਂਡਲ ਮਾਰਚ ਵਗੈਰਾ ਸਭ ਕੁਝ ਹੋ ਰਿਹਾ ਹੈ ਉਹਦਾ ਕੀ ਫਾਇਦਾ ਬਾਅਦ ਵਿੱਚ ਜੇ ਤੁਸੀਂ ਇਸ ਤਰ੍ਹਾਂ ਦਾ ਸਭ ਕੁਝ ਕਰੋ ਸੋ ਕੁਝ ਗਲਤ ਹੋਣ ਤੋਂ ਪਹਿਲਾਂ ਅਸੀਂ ਇਹ ਚਾਹੁੰਦੇ ਆ ਕਿ ਉਸ ਲੜਕੇ ਨੂੰ ਸੁਰੱਖਿਅਤ ਲਿਆਇਆ ਜਾਏ ਜੀ ਉੱਤਰ ਕਾਲ ਨੂੰ ਮੈਂ ਬਲਜੀਤ ਕੌਰ ਹਾਂ ਜੀ ਕਿੱਥੋਂ ਹੋ ਰਹੀ ਹੈ ਜੀ ਸਾਰੀ ਤੁਸੀਂ ਸਾਨੂੰ ਦੱਸੋ ਮੈਂ ਬਲਜੀਤ ਕੌਰ ਆਪਿਆਂ ਦਾ ਸਾਡਾ ਸਾਰ ਨਿਵਾਵਾ ਐਦਾਂ ਮੇਰੇ ਬੇਟੀ 15 ਸਾਲਾਂ ਦੀ 7 ਵਜੇ ਘਰ ਹੋ ਗਈ ਜੀ ਕਿੰਨੀ ਤਰੀਕ ਨੂੰ 22 ਤਰੀਕ ਨੂੰ ਅੱਛਾ ਜੀ ਉਹ ਘਰ ਵਾਪਸ ਹਾਂ ਜੀ ਸਕੂਲ ਗਈ ਸੀ ਮੈਂ ਕਿ ਸਾਡੇ 7 ਵਜੇ ਕਬੱਡੀ ਉਹ ਮੈਚ ਕਬੱਡੀ ਮੈਚ ਖੇਡਦੀ ਉਹ ਤੁਹਾਡੇ ਕਿਰਦਾ ਵਜੇ ਦਾ ਟਾਈਮ ਹੈ ਤੁਹਾਡਾ ਘਰ ਨਹੀਂ ਵਾਪਸ ਆ ਜੀ ਮੰਗੀ ਤੇ ਸ਼ਕਮ ਹਾਂਜੀ ਸਾਕੇ ਹੈਗਾ ਸਾਨੂੰ ਗਵਾਂਢਰ ਉਧਰ ਨਹੀਂ ਉਹ ਗਏ ਆਕਰੋ ਕੋਈ ਪੁਲਿਸ ਨੇ ਤਲਾਕ ਤੁਹਾਡੇ ਕੋਲ ਹਾਂਜੀ ਦਿੱਤੇ ਇਹ ਤੇ ਉਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਕੋਈ ਨਹੀਂ ਉਹ ਸੰਦੇ ਕਹਿੰਦੇ ਸਾਡੇ ਕੋਲ ਗੱਲ ਚੌਕੀ ਚੌਕੀ ਹੈ ਕਿ ਤੱਕੜੀ ਥਾਣਾ ਹੈਗਾ ਜੋ ਲੋਪੋ ਕੀ ਕੀ ਮੰਗੀ ਕਰਦੇ ਪ੍ਰਸ਼ਾਸਨ ਮੰਗਾ ਇਹੋ ਕਰਦੇ ਪਈ ਵਾਦ ਤੋਂ ਵਾਦ ਪਈ ਇਹ ਸਾਨੂੰ ਬੰਦੇ ਮਿਲ ਜਾਣ ਤੇ ਅਸੀਂ ਸਜ਼ਾ ਦਵਾਉਣੇ ਚਾਹੁੰਦੇ ਜਦੋਂ ਪ੍ਰਸ਼ਾਸਨ ਕੋ ਜਾਂਦੇ ਪ੍ਰਸ਼ਾਸਨ ਤੁਹਾਨੂੰ ਕੀ ਫਰਮਾਨ ਹਾਂਜੀ ਪੁਲਿਸ ਨਾਲ ਬੋਲਦੇ ਜੀ ਪੁਲਿਸ ਆਇਆ ਹਾਂ ਜੰਦੇ ਰੋਜ਼ ਕਿਤੇ ਤਿੰਨ ਤਿੰਨ ਚਾਰ ਚਾਰ ਗੇੜੇ ਮਾਰੀਦੇ ਆ ਕੋਈ ਨਹੀਂ ਉਹਨਾਂ ਨੂੰ ਤੇ ਗਾਲ੍ਹਾਂ ਮਾਂਦਾ ਸਾਡੇ ਕੋਈ ਨਹੀਂ ਸੁਣਦਾ ਪੁਲਿਸ ਨੂੰ ਦੱਸਿਆ ਜਿਹਨੇ ਤੁਹਾਨੂੰ ਸ਼ੱਕ ਆਇਆਗਾ ਤੁਸੀਂ ਪੁਲਿਸ ਨੂੰ ਦੱਸਿਆ ਹਾਂਜੀ ਆਹ ਸਾਰੀ ਗੱਲ ਕੀਤੀ ਹੈ ਉਹਨਾਂ ਨੂੰ ਸਾਰੇ ਡਿਟੇਲ ਕੱਢ ਕੇ ਦੱਸਦੇ ਆਂ ਵੀ ਇੱਦਾਂ ਇੱਦਾਂ ਹਾਂਜੀ ਉਹ ਕਿਰਾਏ ਤੇ ਰਹਿੰਦੇ ਨੇ ਆ ਤਾਂ ਪਤਾ ਹਾਂ ਨੂੰ ਨਹੀਂ ਕੋਈ ਵੀ ਉਹਨਾਂ ਕਦੇ ਕੋਈ ਸੱਚ ਨਹੀਂ ਦੱਸਿਆ ਵੀ ਕਿੱਥੋਂ ਦੇ ਰਹਿਣ ਵਾਲੇ ਆ ਕਿੱਥੇ ਆਏ ਜਾਣਾ ਜਿਹਨਾਂ ਨੂੰ ਤੁਹਾਰ ਕਰਾਇਆ ਤੇ ਦਿੱਤਾ ਸੀ ਉਹਨਾਂ ਦੇ ਕੋਲ ਉਹਨਾਂ ਦਾ ਕੋਈ ਪ੍ਰੂਫ ਨਹੀਂ ਹੈਗਾ ਨਹੀਂ ਉਹਨਾਂ ਦੇ ਕੋਲ ਵੀ ਕੋਈ ਪ੍ਰੂਫ ਨਹੀਂ ਹੈਗਾ ਉਹਨਾਂ ਕੋਲ ਹਾਂ ਨੂੰ ਜਿੱਦਣ ਗਏ ਤੇ ਆਂਦੇ ਹੀ ਅਸੀਂ ਵੇਰ ਬੱਲੇ ਵੇਰ ਕੇ ਚੱਲੇ ਆ ਕਿਹਨੂੰ ਆਂਦੇ ਹੀ ਵੀ ਅਸੀਂ ਤਰਨ ਤਰਨ ਚੱਲੇ ਸੱਚ ਕਾਲ ਉਹਨਾਂ ਕੋਈ ਵੀ ਨਹੀਂ ਕਿਸੇ ਨੂੰ ਦੱਸੇ ਵੀ ਜਿਹੜੀ ਲੜਕੀ ਸੀ ਕੋਈ ਉਹਨਾਂ ਦੇ ਤੁਹਾਨੂੰ ਕੋਈ ਮਾੜਾ ਮੋੜਾ ਪਹਿਲੇ ਸ਼ੱਕ ਸੀ ਕਿ ਕੋਈ ਗੱਲਬਾਤ ਹੋ ਰਹੀ ਹੈ ਜਾਂ ਕੋਈ ਨਹੀਂ ਨਹੀਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਹਨ ਕੋਈ ਡੌਂਟ ਨਹੀਂ ਬੇਟੇ ਕੋਈ ਨਹੀਂ ਹੈ ਤੁਹਾਨੂੰ ਸ਼ੱਕ ਕਿਉਂ ਹੈ ਵੀ ਉਹ ਦੇ ਉਹਨਾਂ ਦੇ ਨਾਲ ਹੀ ਜਾਂ ਉਹਨਾਂ ਨੇ ਹੀ ਤੁਹਾਡੀ ਕੁੜੀ ਨੂੰ ਹਾਂ ਨੂੰ ਸ਼ੱਕ ਹੋਇਆ ਤੇ ਕਿ ਜਦੋਂ ਆਹੇ ਤੋਂ 2 ਵਜੇ ਇਹ ਦੇ ਪਾਪਾ ਗਏ ਲੈਣ ਦੋ 2 ਵਜੇ 8 ਮਿੰਟ ਹੋ ਗਏ ਲੇਟ ਹੋ ਗਈ 2-4 ਮਿੰਟ ਇਹ ਮਿੰਟ ਕੇ ਸਕੂਲ ਗਏ ਉੱਥੇ ਕੋਈ ਨਹੀਂ ਆਗਾ ਹਾਂ ਲੋ ਜਿਹੜਾ ਮੜਕੇ ਤੇ ਸ਼ਾਕਟਾ ਹੋਇਆ 2 ਵਜੇ ਦੇ 25 ਮਿੰਟਾਂ ਤੇ ਉਹਨਾਂ ਨੂੰ ਫੋਨ ਨੰਬਰ ਲੈ ਹੀ ਉਹਨਾਂ ਗਵਾਂਡੀਆਂ ਦੇ ਆਹੇ ਤੇ 2 ਵਜੇ ਦੇ 25 ਮਿੰਟਾਂ ਤੇ ਉਹਨਾਂ ਨੇ ਫੋਨ ਕੀਤਾ ਤੇ ਉਹਨਾਂ ਨੇ ਤਿੰਨੇ ਫੋਨ ਬੰਦ ਆਉਣ ਦੇ ਹੀ ਉਹਨਾਂ ਤੇ ਹਣ ਤਾਂ ਸ਼ੱਕ ਹੋਇਆ ਫਿਰ ਬੱਚਿਆਂ ਦੇ ਕੋਲੋਂ ਵੀ ਸਾਨੂੰ ਪਤਾ ਲੱਗਾ ਕਿ ਉਹਨਾਂ ਦੇ ਨਾਲ ਅੱਧ ਦਿਨ ਦੀ ਮੇਜਾਂ ਲਾ ਕਿੰਨੀ ਦੇਰ ਤੂੰ ਉੱਥੇ ਰਹਿੰਦੇ ਬੇਸੀ ਤੁਸੀਂ ਕਿੰਨੀ ਦੇਰ ਤੂੰ ਫੇ ਰਹਿੰਦੇ ਉਹ ਤਾਂ ਆਹੀ ਤੇ ਉੱਥੇ ਰਹਿਣ ਵਾਲੇ ਉੱਥੋਂ ਦੇ ਰਹਿਣ ਵਾਲੇ ਆਹ ਇਹ ਤਾਂ ਕਿਉਂ ਕੋਦੋਂ ਤੇ ਉਹ 1 ਸਾਲ ਤੋਂ ਰਹਿੰਦਾ ਇਹ ਜਿਹੜਾ ਉਹ ਜਿਹੜਾ ਆਪਣਾ ਜਿਹੜਾ ਲੜਕਾ ਹੀ ਜਿੰਨਾ ਤੱਕ ਸ਼ੱਕ ਪੈਂਦਾ ਉਹ ਵਿਆਹ ਸਕੇ ਕੁਆਰਾ ਹੀ ਹੋਵੇ ਨਹੀਂ ਪਹਿਲਾਂ ਹਾਂ ਨਟੇ ਮੁੰਡੇ ਪਤਾ ਲੱਗਾ ਕਿ ਉਹ ਵਿਆਇਆ ਵੀ ਇਹਨਾਂ ਨੇ ਕਦੀ ਉਹਨਾਂ ਨੇ ਦੱਸਿਆ ਕਿ ਬੇਟਾ ਮੇਰਾ ਵਿਆਇਆ ਵਾ ਕਿੰਦੀ ਹੋ ਸਕਦੀ ਹੋਵੇ ਉਹਦੇ ਪੀਕ ਤਾਲ ਹੈਗੇ ਹੁੰਦਰਾ ਤੁਹਾਨੂੰ ਸ਼ੱਕ ਹੈ ਕਿ ਤੁਹਾਡੀ ਲੜਕੀ ਉਹ ਨਹੀਂ ਉਹਨਾਂ ਨੂੰ ਲੈ ਗਏ ਹਾਂ ਨੂੰ ਪੱਕਾ ਸ਼ੱਕ ਵਾ ਵੀ ਉਹਨਾਂ ਨੇ ਹੀ ਕਰੀ ਹੈ ਬਰ ਲਾ ਕੇ ਖੜਿਆ ਲੱਗਦਾ ਤੁਹਾਨੂੰ ਹਾਂ ਮਗਰ ਲਾ ਕੇ ਲੈ ਗਏ ਆ ਉਹ ਪਾਦਰ ਜੀ ਕਰੋ ਭਗੀ ਮੈਂ ਤਾਂ ਹਰਦੇਵ ਸਿੰਘ ਨਾਮ ਮੇਰਾ ਪਿੰਡ ਸਾਰنگੜਾ ਜੀ ਹਾਂਜੀ ਕੱਕੜ ਚੌਕੀ ਲੋਕੋ ਕੇ ਠਾਣਾ ਕੀ ਗੱਲ ਹੋਈ ਸਾਰੀ ਦੱਸੋ ਇਹ 29 ਤਰੀਕ ਦੀ ਗੱਲ ਆ ਜੀ 29 ਤਰੀਕ ਨੂੰ ਕੁੜੀਆ ਮੇਰੀ ਗਈ ਆ ਸਕੂਲ ਲਈ 7 ਵਜੇ ਤੇ ਉਦੋਂ ਬਾਅਦ ਵਾਪਸ ਨਹੀਂ ਆਈ ਤੇ ਜਿਸ ਦਿਨ ਸਾਡੀ ਕੁੜੀਆ ਗਈ ਆ ਗਾਇਬ ਹੋਈ ਆ ਉਸ ਦਿਨ ਹੀ ਲੱਗੇ ਸਾਡੇ ਸਾਲ ਇੱਕ ਤੋਂ ਗਵਾਂਢੀ ਰਹਿ ਰਹਾ ਸੀ ਤੇ ਉਦੋਂ ਹੀ ਉਹਨਾਂ ਦਾ ਸਮਾਨ ਆਪਣਾ ਸਮੇਟਿਆ ਤੇ ਚਲੇ ਗਏ ਮਰਦਾ ਉਹਨਾਂ ਤੇ ਸ਼ੱਕ ਆ ਪੂਰਾ ਪੂਰਾ ਹਾਂਜੀ ਸ਼ੱਕ ਹੈ ਜੀ ਕਿਉਂ ਕਿ ਉਹ ਤਾਂ ਨਹੀਂ ਫੋਨ ਬੰਦ ਉਹ ਨਾ ਕਰਤੇ ਆ ਨੰਬਰ ਉਹਨਾਂ ਦੇ ਸਾਡੇ ਕੋਲ ਹੈਗੇ ਹੀ ਉਹਨਾਂ ਫੋਨ ਬੰਦ ਕਰਦੇ ਪੁਲਿਸ ਕੋ ਰਿਪੋਰਟ ਦਿੱਤੀ ਹਾਂਜੀ ਪੁਲਿਸ ਨੂੰ ਰਿਪੋਰਟ ਦਿੱਤੀ ਪੁਲਿਸ ਨੇ ਕੋਈ ਅਜੇ ਤੱਕ ਮਹੀਨਾ ਹੋ ਗਿਆ ਜੇ ਢੇੜੇ ਮਾਰ ਕੇ ਅਜੇ ਦਾ ਕੋਈ ਅਜੇ ਤੱਕ ਮੂੰਹ ਸਿਰ ਨਹੀਂ ਜੇ ਲੱਭਦਾ ਕੀ ਕਹਿੰਦਾ ਪੁਲਿਸ ਵਾਲਾ ਇਹ ਕੀ ਜਦੋਂ ਅਜੇ ਦਾ ਕਈ ਨਹੀਂ ਚੌਕੀ ਇੰਚਾਰਜ ਚੌਕੀ ਨਹੀਂ ਹੁੰਦਾ ਜੀ ਫੇਰ ਤੁਰ ਕੇ ਫੇਰ ਅਜੇ ਦਾ ਅੱਕਰੀ ਉਹ ਮਿਲਦਾ ਨਹੀਂ ਅੱਕਰੀ ਉਹ ਫੋਨ ਬੰਦਦਾ ਉਹ ਹੁਣ ਚੁੱਕਦਾ ਹੀ ਨਹੀਂ ਆ ਕੀ ਕਹਿੰਦਾ ਕਿ ਪ੍ਰਸ਼ਾਸਨ ਤੋਂ ਕੀ ਕਹਿੰਦਾ ਤੁਸੀਂ ਵਾਰ-ਵਾਰ ਜਾਂਦੇ ਥਾਣੇ ਕੀ ਕਹਿੰਦੇ ਭਾਈ ਅਹੀਂ ਦੇ ਵਾਰ-ਵਾਰ ਜਾਂਦੇ ਆ ਕਦੀ ਤੋਂ ਆਉਂਦਾ ਮੈਨੂੰ ਕਚਹਿਰੀ ਕੰਮ ਆ ਮੈਂ ਕਚਹਿਰੀ ਗਿਆ ਮੈਂ ਤੁਹਾਨੂੰ ਐਸ ਟਾਈਮ ਮਿਲਦਾ ਮੈਂ ਉਸ ਟਾਈਮ ਮਿਲਦਾ ਸਾਨੂੰ ਕੁਝ ਨਹੀਂ ਹਿਸਾਬ ਮਿਲਿਆ ਕੀ ਸਮਝ ਤੁਹਾਨੂੰ ਖੱਜਿਆ ਕਰ ਰਹੀ ਕੀਤੀ ਜਾਂਦੀ ਪ੍ਰਸ਼ਾਸਨ ਵਾਲਾ ਹਾਂਜੀ ਲੇਕਿਨ ਭਗਵਾਨ ਪੰਜਾਬ ਸਰਕਾਰ ਤੇ ਕਹਿ ਰਹੀ ਹੈ ਕਿ ਇਹ ਹਰਤਾਂ ਵਾਸਤੇ ਬੜੇ ਵਧੀਆ ਕਾਨੂੰਨ ਬਣਾਏ ਗਏ ਨੇ ਕੋਈ ਭਾਈ ਕੋਈ ਕਾਨੂੰਨ ਨਹੀਂ ਜੈਗਾ ਅਹੀਂ ਦਾ ਖੱਜਲੋ ਅੰਮੀਆਂ ਨਾ ਹੋ ਗਿਆ ਖੱਜਲ ਹੁੰਦਾ ਸਰਕਾਰ ਕੋ ਕੀ ਮੰਗ ਕਰਦੇ ਅਹੀਂ ਸਰਕਾਰ ਕੋ ਇਹੋ ਮੰਗ ਕਰਦਾ ਵੀ ਹੁਣ ਇਨਸਾਫ ਦਿੱਤਾ ਜਾਵੇ ਇਹਨਾਂ ਨੂੰ ਬਾਂਦੀ ਕੋ ਬਾਂਦੀ ਕੜੀ ਸਜ਼ਾ ਦਿੱਤੀ ਜਾਵੇ ਜਿਹੜੇ ਠੱਗ ਆ ਅਹੀਂ ਨੱਥੂਪੁਰ ਇਹਦਾ ਹਾਨੂੰ ਡਰੈੱਸ ਮਿਲਿਆ ਅਹੀਂ ਉੱਥੇ ਨੱਥੂਪੁਰ ਤੇ ਵੀ ਗਏ ਆ ਉੱਥੋਂ ਹੀ ਇਹ ਕੋਈ ਫਰਾਡ ਕਰਕੇ ਭੱਜੇ ਆ ਤੇ ਪ੍ਰਸ਼ਾਸਨ ਨੂੰ ਸਾਰਾ ਦੱਸਿਆ ਕਿ ਇਹਨਾਂ ਦਾ ਕੋਈ ਰੂਟ ਜਿੱਥੇ ਦਾ ਅਖਾਕ ਜੋ ਵੀ ਸਾਰਾ ਕੁਝ ਦੱਸਿਆ ਪ੍ਰਸ਼ਾਸਨ ਹਾਂਜੀ ਸਭ ਕੁਝ ਲਿਖਾਇਆ ਜੀ ਤਾਂ ਇਸ ਤਰ੍ਹਾਂ ਨਹੀਂ ਕੋਈ ਸ਼ੰਕਾ ਤਾਂ ਨਹੀਂ ਹੈਗੀ ਤੁਹਾਡੀ ਕੋਈ ਨਾ ਕੁਝ ਗਲਤ ਹੋਇਆ ਹੋਵੇ ਇਹ ਤਾਂ ਮਾਲਕ ਹੀ ਜਾਣਦਾ ਜੀ ਕੁੜੀ ਆ ਜਦੋਂ ਚਲੇ ਗਈ ਘਰੋਂ ਹਾਂ ਤੇ ਜਿਸ ਪਿੰਡ ਦੇ ਵਿੱਚ ਤੁਸੀਂ ਗਏ ਉੱਥੋਂ ਦਾ ਜਿਹੜਾ ਸੀਨੀਅਰ ਬੰਦੇ ਸੀ ਜਿੱਦਾ ਸਰਪੰਚੂ ਕਹਿ ਰਹੇ ਉਹਨਾਂ ਨੇ ਕੀ ਕਿਹਾ ਹਾਂਜੀ ਸਰਪੰਚ ਸਾਹਿਬ ਨੇ ਇਹੋ ਕਿਹਾ ਕਿ ਇੱਥੋਂ ਹੀ ਠੱਗੀ ਮਾਰ ਕੇ ਨਿਕਲੇ ਆ ਨੱਥੂਪੁਰ ਪ ਉੱਥੇ ਗਏ ਅਸੀਂ ਉੱਥੋਂ ਵੀ ਸਾਨੂੰ ਇਹੋ ਮਿਲਿਆ ਵੀ ਇਹ ਗੱਲ ਥਾਣੇ ਵਾਲਿਆਂ ਨੂੰ ਦੱਸੀ ਤੁਸੀਂ ਹਾਂਜੀ ਉਹਨਾਂ ਨੇ ਕੀ ਕਿਹਾ ਉਹਨਾਂ ਨੇ ਕਿਹਾ ਵੀ ਕਾਰਵਾਈ ਕਰਾਂਗੇ ਅੱਜ ਕਰਦੇ ਹਾਂ ਟਰੇਸ ਲਾਉਣੇ ਆ ਉਹਨਾਂ ਨੇ ਅਸੀਂ ਇੱਕ ਤਰ੍ਹਾਂ ਕਰਦੇ ਹਾਂ ਜਦੋਂ ਜਾਂਦਾ ਸਾਨੂੰ ਇਹੋ ਲੱਲੇ ਪੱਤੇ ਲਾ ਕੇ ਪੁਲਿਸ ਪੁਲਿਸ ਨੇ ਖੱਜਲ ਖਰਾਬ ਵੀ ਕੀਤੀ ਹੈ ਹਾਂਜੀ ਖੱਜਲ ਖਰਾਬ ਵੀ ਕੀਤੀ ਫਿਰ ਐਸਐਚਓ ਕੋਲ ਪਿੰਡ ਜੇ ਕਦੋਂ ਤੋਂ ਰਹ ਰਹੇ ਸੀ ਉਹ ਉੱਥੇ 5 ਸਾਲ ਪਾਜੀ ਰਹੇ ਸੀ 5 ਸਾਲ ਹਾਂਜੀ ਤੇ ਉਥੋਂ ਕੇ ਦਾ ਐਡਰੈਸ ਉਹਨਾਂ ਦੀ ਬੀਬੀ ਜਾਂ ਕੇ ਦਾ ਕੋਈ ਐਡਰੈਸ ਰਿਸ਼ਤੇਦਾਰਾਂ ਦਾ ਨਾ ਭਾਜੀ ਸਾਨੂੰ ਕਿਸੇ ਦਾ ਐਡਰੈਸ ਨਹੀਂ ਮਿਲਿਆ ਫਿਰ ਐਸਐਚਓ ਸਾਹਿਬ ਕੋ ਵੀ ਗਏ ਆ ਜਿੱਦਨ ਪਹਿਲੇ ਦਿਨ ਹੀ ਆ ਕੇ ਉਹ ਬੈਠੇ ਆ ਡਿਊਟੀ ਕੀਤੀ ਆ ਉਸ ਦਿਨ ਹੀ ਗਏ ਉੱਥੇ ਐਸਐਚਓ ਸਾਹਿਬ ਕੋ ਫਿਰ ਐਮਐਲਏ ਮਨਿਆਦੀਆ ਸਾਹਿਬ ਦਾ ਵੀ ਫੋਨ ਕਰਾਇਆ ਸਾਡੀ ਕੋਈ ਸੁਣਵਾਈ ਨਹੀਂ ਕੀ ਮੰਗ ਕੀ ਹੁਣ ਕਰ ਦਿਓ ਆਪਣਾ ਪੁਲਿਸ ਪ੍ਰਸ਼ਾਸਨ ਤੋਂ ਜਾਂ ਮੌਜੂਦਾ ਸਰਕਾਰ ਤੋਂ ਅਸੀਂ ਇਹੋ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਵੱਧ ਤੋਂ ਵੱਧ ਨੂੰ ਸਜ਼ਾ ਦਵਾਈ ਜਾਵੇ ਜਿਹੜੇ ਇਹੋ ਜਿਹੇ ਬੰਦੇ ਪਾਪੀ ਨੇ ਤੇ ਲੜਕੀ ਦਾ ਤੁਹਾਨੂੰ ਕੋਈ ਫੋਨ ਵਗੈਰਾ ਕੋਈ ਨਹੀਂ ਆਇਆ ਕਿ ਨਾ ਜੀ ਸਾਨੂੰ ਨਹੀਂ ਕੋਈ ਫੋਨ ਨਹੀਂ ਆਇਆ ਕੋ ਪਤਾ ਲੱਗਾ ਹੋਰ ਵੀ ਕੋਈ ਉਹ ਉਹਨਾਂ ਨੇ ਜਾ ਕੇ ਤਾਂ ਦੂਰ ਚਲ ਗਏ ਨੇ ਜਾਂ ਕੋਈ ਵਿਆਹ ਦਾ ਕੋਈ ਇਦਾਂ ਦਾ ਕੁਝ ਬੂਤ ਪਤਾ ਨਹੀਂ ਜੀ ਹੁਣ ਚਲੇ ਅਗੇ ਜਦੋਂ ਸਾਨੂੰ ਕਿਸ ਗੱਲ ਦਾ ਪਤਾ ਨਹੀਂ ਨਾ ਸਾਡੇ ਦੇ ਚਿਹਰੀ ਕੋ ਗੱਲ ਨਹੀਂ ਜਾਂ ਲੜਕੀ ਦੀ ਕੋਈ ਸਹੇਲੀ ਦਾ ਜਾਂ ਕੋਈ ਕਿਸੇ ਦਾ ਪਤਾ ਲੱਗੇ ਜਾਂ ਕੁਝ ਪਤਾ ਨਾ ਜਾਂ ਲੜਕੀ ਨੇ ਕਿਸ ਨੂੰ ਕੁਝ ਦੱਸਿਆ ਹੋਵੇ ਜਾਂ ਕੋਈ ਨਾ ਘਰ ਤੇ ਕੋਈ ਗੱਲ ਨਹੀਂ ਕੀਤੀ ਕੋਈ ਸਹੇਲੀ ਨੇ ਜਾਂ ਕਿਸੇ ਨਾਲ ਕੋਈ ਗੱਲਬਾਤ ਕੀਤੀ ਹੋਵੇ ਜਾਂ ਕਰੀਬ 1 ਸਾਲ ਤੋਂ ਰਹਿ ਰਹੇ ਸੀ ਉਹਨਾਂ ਦੇ ਘਰ ਕੋਈ ਉਹਨਾਂ ਦਾ ਰਿਸ਼ਤੇਦਾਰ ਕੋਈ ਦੇਦੀ ਜਾਂ ਕੋਈ ਕੋਈ ਜਾਂਦਾ ਹੋਏਗਾ ਇੱਕੋ ਕੁੜੀ ਆਉਂਦੀ ਸੀ ਪਾਈ ਆਈ ਆਪਣੇ ਕੰਮ ਨਾਲ ਮਤਲਬ ਰੱਖਦੇ ਹਾਂ ਤੇ ਨਾ ਆਪਾਂ ਦੇ ਸਹੀ ਗੱਲ ਕਹਿੰਦੇ ਆਪਣੇ ਕੰਮਣਾ ਮਰਬਾਰ ਰੱਖੀਦਾ ਵੀ ਅੱਜ ਕੱਲ੍ਹ ਦੁਨੀਆ ਹੋਰ ਤਰ੍ਹਾਂ ਦੀ ਆ ਘਰੇ ਆਈਦਾ ਤੇ ਕੰਮ ਤੇ ਚਲ ਜਾਈਦਾ ਸ਼ਾਮ ਨੂੰ ਸਵੇਰੇ 7 ਵਜੇ ਨਿਕਲ ਜਾਈਦਾ ਸ਼ਾਮ ਨੂੰ 7 ਵਜੇ ਆਈਦਾ ਜੋ ਕੁੜੀ ਇਹਨਾਂ ਦੇ ਘਰ ਆਉਂਦੀ ਸੀ ਉਹਦਾ ਉਹਨਾਂ ਨਾਲ ਰਿਸ਼ਤਾ ਕੀ ਸੀ ਕੋਈ ਕੋਈ ਰਿਸ਼ਤਾ ਨਹੀਂ ਤਾਂ ਇਸ ਤਰ੍ਹਾਂ ਵੀ ਕਰੀ ਰਖਣਾ ਸਾਡਾ ਦੁੱਧ ਲੈ ਆਓ ਸਾਡਾ ਇਸ ਤਰ੍ਹਾਂ ਕਰ ਦਿਓ ਆਖੇ ਵੇਖੇ ਲਾ ਲੈਂਦੇ ਛੋਟੀ ਬੱਚੀ ਦੀਪਕੌਰ ਨੂੰ ਸੋਨੀ ਪੁੱਤਰ ਜਸਵੀਰ ਸਿੰਘ ਵੱਲੋਂ ਘਰੋਂ ਭਜਾ ਕੇ ਲਾਜਾਂ ਸੰਬੰਧੀ ਦਰਖਾਸਤ ਮਸੂਲ ਹੋਈ ਸੀਗੀ ਲੜਕੀ ਦੇ ਬਾਪ ਹਰਦੇਵ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 167 ਬੜਾ 24 ਅੰਡਰ ਸੈਕਸ਼ਨ 137 2 87 62 ਦਰਜ ਰਜਿਸਟਰ ਕੀਤਾ ਗਿਆ ਤਫਤੀਸ਼ ਜਾਰੀ ਆ ਛਾਪੇਮਾਰੀ ਕੀਤੀ ਜਾ ਰਹੀ ਆ ਜੋ ਸੋਨੀ ਇਸ ਤੋਂ ਪਹਿਲਾਂ ਪੰਜੂਰਾ ਪੰਜੂਰਾ ਤੋਂ ਪਹਿਲਾਂ ਨੱਥੂਪੁਰ ਥਾਣਾ ਹਰੀਕੇ ਤੇ ਹਰੀਕੇ ਰਹਿਣਾ ਤਸਦੀਕ ਹੋਇਆ ਜਿਸ ਦੇ ਖਿਲਾਫ ਊਮਨ ਤੇ ਟੈਕਨੀਕਲ ਸੋਰਸ ਲਾਏ ਗਿਆ ਇਹਨੂੰ ਜਲਦੀ ਤੋਂ ਜਲਦੀ ਗ੍ਰਫਤਾਰ ਕੀਤਾ ਜਾਵੇਗਾ